ਓਏ ਅੱਜ ਬਸੰਤੀ ਨਹੀਂ, ਅੱਜ ਗੱਬਰ ਨੱਚੂ। ਅੱਜ ਬਸੰਤੀ ਨਹੀਂ, ਅੱਜ ਗੱਬਰ ਨੱਚੂ। ਅੱਜ ਬਸੰਤੀ ਨਹੀਂ, ਅੱਜ ਗੱਬਰ ਨੱਚੂ। ਝੋਕ ਹਰੀਹਰ ਦੀ ਧਰਤੀ ਜਾਵੇਗਾ, ਇਹ ਰੱਬ ਹੀ ਜਾਣਦਾ ਕਿ ਕਿਸ ਭਾਅ ਪੈਣੀ ਯਾਰੀ, ਇਹ ਤੇ ਰੱਬ ਹੀ ਜਾਣਦਾ। ਓਏ ਹੈ ਕੋਈ ਇਲਾਜ ਇਹਦਾ? ਵੀ ਜੇ ਗਗਨ ਦੇ ਹੁਣ ਤੋਂ ਲੈ ਕੇ ਤਿੰਨ ਜੱਫੇ ਲੱਗੇ, ਮਨਦੀਪ ਸਿੰਘ ਧਨੋਆ, ਗੁਰਵਿੰਦਰ ਸਿੰਘ ਕੈਨੇਡਾ, ਨਵਦੀਪ ਸਿੰਘ ਸੰਧੂ, ਅੰਬ ਸਿੱਧੂ ਹੋਣੀ, ਉਹਨਾਂ ਦੇ ਯਾਰਾਂ ਬੇਲੀ।
ਉਹ ਜ਼ਿਲ੍ਹੇ ਲੁਧਿਆਣੇ ਤੋਂ ਆਇਆ ਮੁੰਡਾ, ਪਾਉਂਦਾ ਕਬੱਡੀਆਂ ਵੇੜ ਵੇੜ ਕੇ। ਹੋਇਆ ਕੀ ਜੇ ਕੁੜੀਏ ਤੂੰ ਦਿੱਲੀ ਸ਼ਹਿਰ ਦੀ।
ਮੈਂ ਵੀ ਜੱਟ ਲੁਧਿਆਣੇ ਦਾ, ਮੈਂ ਵੀ ਜੱਟ ਲੁਧਿਆਣੇ ਦਾ। ਇਹ ਕਹਿੰਦੇ ਵਿੱਕੀ ਜਾਂਗਪੁਰੀਆ, ਆਓ ਜਦੋਂ ਆ ਸਵਾਦ ਹੈ ਕਬੱਡੀ ਦਾ, ਪਤਾ ਲੱਗਦਾ ਮੇਲਾ ਚੱਲਦਾ ਹੈ। ਆਓ ਭੰਗੜੇ ਭੁੰਗੜੇ ਓਏ ਝੋਕ ਹਰੀਹਰ ਦੇ ਵਿੱਚ ਪੈਂਦੇ ਆ।
ਲੈ ਵੀ ਝੋਕ ਵਾਲਿਓ, ਕਿਵੇਂ ਲੱਗ ਰਿਹਾ ਮੁਕਾਬਲਾ? ਮਾੜਾ ਜਿਹਾ ਰੌਲਾ ਜਿਹਾ।
ਵਧੀਆ ਖੇਡਦੇ ਮੈਦਾਨ ਦੇ ਵਿੱਚ। ਚਾਰੇ ਕਹਿੰਦੇ ਪੱਟਾਂ ਤੇ ਥਾਪੀਆਂ ਮਾਰਦੇ ਨੇ। ਉਧਰ ਕਹਿੰਦੇ ਵੀ ਦੋਬੇ ਵਾਲੇ ਰੁਪਿੰਦਰ ਦੇ ਲਈ ਗੱਲ ਕਹਿੰਦੇ ਟਕਾ ਏ ਠਾ ਠਾ ਹੋਈ ਪਈ ਹੈ।
ਥਾੜ ਥਾੜ ਹੁੰਦੀ ਆ, ਥਾੜ ਥਾੜ ਹੁੰਦੀ ਆ ਮੇਰੇ ਮਿੱਤਰੋ। ਲੈ ਵੀ ਇੱਕ ਇੱਕ ਕਬੱਡੀ ਦਾ ਇਸ਼ਾਰਾ, ਸਨੀ ਮਾਨ, ਮਾਨ ਮਰਾੜ ਕਲਾਂ ਪਿੰਡ ਤੇ ਗੁਰਵੀਰ ਮਾਨ, ਵੀਰਾਂ ਦਾ ਵੱਡਾ ਧੰਨਵਾਦ ਹੈ। ਲੈ ਵੀ ਪਿਆਰ ਦੇ ਨਾਲ, ਪਿਆਰ ਦੇ ਨਾਲ, ਆਹ ਗੱਲ ਨਹੀਂ, ਖਿਡਾਰੀਆਂ ਨੂੰ ਬੇਨਤੀ ਹੈ ਵੀ ਆਹ ਗੱਲ ਨਹੀਂ।
ਪਿਆਰ ਆ ਕੀ ਪਿਆਰ ਨਾਲ ਯਾਰ, ਤੁਸੀਂ ਵੀਰ ਹੋ।
ਨਾ ਵੀ ਨਾ ਵੀ ਮਿੱਤਰੋ, ਇਹ ਕੰਮ ਨਹੀਂ ਕਰਨਾ, ਨਾ, ਨਾ।
ਪਿਆਰ ਦੀ ਖੇਡ ਹੈ।
ਆ ਖਿਡਾਰੀ, ਖਿਡਾਰੀ ਵੀਰੋ, ਇਹ ਕੰਮ ਨਹੀਂ ਕਰਨਾ, ਨਾ ਵੀ ਨਾ।
ਆਹ ਕੰਮ ਨਹੀਂ ਕਰਨਾ।
ਨਹੀਂ, ਨਹੀਂ।